ਹਾਰੂ ਦੇਸ਼ ਤੋਂ ਚੱਲ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੋਂ ਅੱਗੇ ਜਾ ਰਹੇ ਸਨ ਕਿ ਰਾਹ ਵਿੱਚ ਇੱਕ ਪਿੰਡ ਆਇਆ ਜਿਸ ਵਿੱਚ ਤਰਖਾਣ ਵੱਸਦੇ ਸਨ। ਗੁਰੂ ਜੀ ਨੂੰ ਇੱਕ ਸੰਤ ਸੇਵੀ ਤਰਖਾਣ ਬੜੇ ਪ੍ਰੇਮ ਨਾਲ ਆਪਣੇ ਘਰ ਲੈ ਗਿਆ। ਉਸਨੇ ਗੁਰੂ ਜੀ ਦੀ ਬੜੇ ਪ੍ਰੇਮ ਨਾਲ ਸੇਵਾ ਕੀਤੀ। ਰਾਤ ਵਿਸਰਾਮ ਕਰਕੇ ਜਦ ਸਵੇਰੇ ਗੁਰੂ ਜੀ ਚੱਲਣ ਲੱਗੇ ਤਾਂ ਆਪ ਜੀ ਨੇ ਤਰਖਾਣ ਦੀ ਛੰਨ ਤੋੜ ਸੁੱਟੀ। ਜਿਹੜਾ ਮੰਜਾ ਰਾਤ ਨੂੰ ਸੌਣ ਵਾਸਤੇ ਦਿੱਤਾ ਸੀ ਉਹ ਵੀ ਗੁਰੂ ਜੀ ਨੇ ਭੰਨ ਦਿੱਤਾ। ਤਰਖਾਣ ਦੇ ਜਿਹੜੇ ਮਿੱਟੀ ਦੇ ਭਾਂਡੇ ਸਨ ਉਹ ਵੀ ਗੁਰੂ ਜੀ ਨੇ ਤੋੜ ਦਿੱਤੇ। ਇਸ ਤਰ੍ਹਾਂ ਤਰਖਾਣ ਦਾ ਸਭ ਕੁਝ ਤੋੜ ਕੇ ਜਦ ਗੁਰੂ ਜੀ ਤੁਰਨ ਲੱਗੇ ਤਾਂ ਤਰਖਾਣ ਬੜੀ ਧੀਰਜ ਨਾਲ ਆਪ ਜੀ ਨੂੰ ਤੋਰਨ ਵਾਸਤੇ ਬਾਹਰ ਤੱਕ ਨਾਲ ਗਿਆ ਅਤੇ ਮੂੰਹ ਤੋਂ ਕੋਈ ਗੱਲ ਕੌੜੀ ਫਿੱਕੀ ਨਾ ਕੀਤੀ। ਜਦ ਉਹ ਵਾਪਸ ਮੁੜ ਆਇਆ ਤਾਂ ਮਰਦਾਨੇ ਨੇ ਪੁੱਛਿਆ, ਗੁਰੂ ਜੀ, ਉਸਨੇ ਇਤਨੀ ਸ਼ਰਧਾ ਨਾਲ ਸੇਵਾ ਕੀਤੀ, ਰਾਤ ਘਰ ਵਿਸ਼ਰਾਮ ਕਰਾਇਆ, ਪਰ ਤੁਸੀਂ ਤੁਰਨ ਲੱਗੇ ਉਸ ਦਾ ਸਭ ਕੁਝ ਭੰਨ ਤੋੜ ਆਏ ਹੋ, ਇਹ ਤੁਹਾਨੂੰ ਕੀ ਸੁੱਝੀ? ਉਸ ਉੱਤੇ ਗੁੱਸਾ ਕਿਉਂ ਆ ਗਿਆ? ਗੁਰੂ ਜੀ ਨੇ ਕਿਹਾ, ਮਰਦਾਨਾ, ਇਸ ਨੇ ਜੋ ਸਾਡੀ ਸੇਵਾ ਕੀਤੀ ਹੈ ਉਹ ਇਸ ਦੀ ਪ੍ਰਵਾਨ ਹੋ ਗਈ ਹੈ। ਗੁਰੂ ਜੀ ਇਸ ਤਰ੍ਹਾਂ ਮਰਦਾਨੇ ਨਾਲ ਗੱਲਾਂ ਕਰਦੇ ਅੱਗੇ ਨੂੰ ਤੁਰ ਗਏ ਤੇ ਤਰਖਾਣ ਨੇ ਜਦ ਵਾਪਸ ਘਰ ਜਾ ਕੇ ਵੇਖਿਆ ਤਾਂ ਉਸ ਦੇ ਬੜੇ ਸੁੰਦਰ ਮੰਦਰ ਬਣੇ ਹੋਏ ਸਨ, ਬੜੇ ਚੰਗੇ ਬਰਤਨ ਤੇ ਸੁੰਦਰ ਬਸਤਰ ਸਭ ਘਰ ਵਿੱਚ ਹਾਜ਼ਰ ਸਨ। ਇਹ ਸਭ ਕੁਝ ਵੇਖ ਕੇ ਤਰਖਾਣ ਮਨ ਵਿੱਚ ਬੜਾ ਹੈਰਾਨ ਹੋਇਆ ਤੇ ਪਛਤਾਉਣ ਲੱਗਾ ਕਿ ਇਹ ਕਰਤਾਰ ਆਪ ਸੀ, ਮੈਂ ਪਹਿਲਾਂ ਕਿਉਂ ਨਾ ਇਹ ਗੱਲ ਜਾਣ ਸਕਿਆ। ਗੁਰੂ ਜੀ ਤੁਰੇ ਜਾਂਦੇ ਭੁਟੰਤ ਦੇਸ਼ ਪਹੁੰਚ ਗਏ ਅਤੇ ਰਾਜੇ ਦੇ ਨਗਰ ਦੇ ਬਾਹਰ ਇੱਕ ਬ੍ਰਿਛ ਹੇਠਾਂ ਆਪ ਜੀ ਨੇ ਡੇਰਾ ਕਰ ਲਿਆ। ਇੱਥੋਂ ਦਾ ਰਾਜਾ ਪਰ ਇਸਤਰੀ ਗਾਮੀ ਸੀ। ਇਸ ਪਿੰਡ ਵਿੱਚ ਜਦ ਕਿਸੇ ਦਾ ਵਿਆਹ ਹੁੰਦਾ ਸੀ, ਉਹ ਆਪਣੇ ਘਰ ਲਿਆਉਣ ਤੋਂ ਪਹਿਲਾਂ ਆਪਣੀ ਇਸਤਰੀ ਨੂੰ ਰਾਜੇ ਪਾਸ ਭੇਜਦਾ ਸੀ ਅਤੇ ਫਿਰ ਰਾਜਾ ਆਪਣੀ ਇੱਛਾ ਅਨੁਸਾਰ ਉਸ ਇਸਤਰੀ ਨੂੰ ਦੋ ਚਾਰ ਦਿਨਾਂ ਪਿੱਛੋਂ ਉਸ ਦੇ ਪਤੀ ਪਾਸ ਭੇਜ ਦਿੰਦਾ ਸੀ। ਉਸ ਨੂੰ ਸੁਮੱਤ ਦੇਣ ਵਾਸਤੇ ਗੁਰੂ ਜੀ ਉੱਥੇ ਬੈਠ ਗਏ। ਜੋ ਇਸਤਰੀ ਪੁਰਸ਼ ਗੁਰੂ ਜੀ ਦੇ ਦਰਸ਼ਨ ਕਰਨ ਆਉਂਦਾ ਸੀ, ਗੁਰੂ ਜੀ ਉਸ ਨੂੰ ਸਤਨਾਮ ਦਾ ਉਪਦੇਸ਼ ਦਿੰਦੇ ਅਤੇ ਕਿਸੇ ਪਾਸੋਂ ਅੰਨ ਬਸਤਰ ਕੋਈ ਚੀਜ਼ ਸਵੀਕਾਰ ਨਾ ਕਰਦੇ, ਸਭ ਮੋੜ ਦਿੰਦੇ। ਜਦ ਕੁਝ ਦਿਨ ਇਸ ਤਰ੍ਹਾਂ ਬੀਤ ਗਏ ਤਾਂ ਰਾਜਾ ਵੀ ਆਪ ਦੀ ਮਹਿਮਾ ਸੁਣ ਕੇ ਬਸਤਰ ਅਤੇ ਭੋਜਨ ਲੈ ਕੇ ਹਾਜ਼ਰ ਹੋਇਆ। ਗੁਰੂ ਜੀ ਨੇ ਕਿਹਾ, ਇਹ ਚੀਜ਼ਾਂ ਸਾਡੇ ਕਿਸੇ ਕੰਮ ਨਹੀਂ ਹਨ, ਉਠਾ ਲਵੋ ਤੇ ਲੋੜਵੰਦ ਗਰੀਬਾਂ ਨੂੰ ਦੇ ਦਿਓ। ਰਾਜੇ ਨੇ ਕਿਹਾ, ਮੈਂ ਤੁਹਾਡੀ ਸ਼ਰਨ ਵਿੱਚ ਆਇਆ ਹਾਂ, ਕਿਰਪਾ ਕਰਕੇ ਮੇਰੀ ਭੇਟਾ ਪ੍ਰਵਾਨ ਕਰ ਲਵੋ। ਗੁਰੂ ਜੀ ਨੇ ਕਿਹਾ, ਜੇ ਤੂੰ ਆਪਣਾ ਭਲਾ ਚਾਹੁੰਦਾ ਹੈ ਤਾਂ ਵਿਚਾਰ ਕਰਕੇ ਜੋ ਪਾਪ ਕਰਦਾ ਹੈ ਇਸ ਨੂੰ ਛੱਡ ਦਿਓ। ਜੇ ਤੂੰ ਸਾਡਾ ਇਹ ਬਚਨ ਮੰਨ ਜਾਏਗਾ ਤਾਂ ਤੇਰਾ ਹਰ ਪ੍ਰਕਾਰ ਭਲਾ ਹੋਵੇਗਾ, ਤੈਨੂੰ ਦੁੱਖ ਪ੍ਰਾਪਤ ਨਹੀਂ ਹੋਵੇਗਾ। ਰਾਜੇ ਨੇ ਹੱਥ ਜੋੜ ਕੇ ਕਿਹਾ, ਸੰਤ ਜੀ, ਮੈਨੂੰ ਆਪਣਾ ਸਿੱਖ ਬਣਾ ਲਵੋ ਅਤੇ ਮੇਰਾ ਮਨ ਇਸ ਪਾਪ ਕਰਮ ਵੱਲੋਂ ਮੋੜ ਦਿਓ। ਗੁਰੂ ਜੀ ਨੇ ਕਿਹਾ, ਹੇ ਰਾਜਾ, ਇਸਤਰੀ ਵਿੱਚ ਕਿਹੜੀ ਗੱਲ ਚੰਗੀ ਹੈ ਜਿਸ ਤਰ੍ਹਾਂ ਤੇਰੀ ਪ੍ਰੀਤੀ ਹੈ? ਜੇ ਤੂੰ ਅੱਖਾਂ ਨੂੰ ਸੁੰਦਰ ਕਹੇ ਤਾਂ ਉਹਨਾਂ ਵਿੱਚ ਗਿੱਡ ਵਗਦੀ ਹੈ। ਸਰੀਰ ਜੋ ਤੈਨੂੰ ਸੁੰਦਰ ਦਿਸਦਾ ਹੈ, ਸਾਰਾ ਲਹੂ ਪਾਕ ਮਿੱਝ ਚਰਬੀ ਆਦਿ ਦੁਰਗੰਧੀ ਵਸਤ ਦਾ ਭਰਿਆ ਹੋਇਆ ਹੈ।
ਨੱਕ ਵਿੱਚੋਂ ਸੀਂਢ, ਮੂੰਹ ਵਿੱਚੋਂ ਥੁੱਕਾਂ ਨਿਕਲਦੀਆਂ ਹਨ। ਸਾਰਾ ਸਰੀਰ ਤੇ ਉਸ ਦੇ ਅੰਗ ਸਲਾਹਣਯੋਗ ਨਹੀਂ ਹਨ। ਜੋ ਪੁਰਸ਼ ਪਰਾਈ ਇਸਤਰੀ ਨਾਲ ਸੰਗ ਕਰਦਾ ਹੈ, ਉਸ ਨੂੰ ਜਮ ਡੰਡ ਦਿੰਦੇ ਹਨ। ਲੋਹੇ ਦੀ ਇਸਤਰੀ ਤਪਾ ਕੇ ਉਸ ਨੂੰ ਇਸਤਰੀ ਗਾਮੀ ਦੇ ਗਲ ਨਾਲ ਬੰਨ੍ਹ ਦਿੰਦੇ ਹਨ, ਜਿਸ ਨਾਲ ਪੁਰਸ਼ ਨੂੰ ਬਹੁਤ ਦੁੱਖ ਪ੍ਰਾਪਤ ਹੁੰਦਾ ਹੈ। ਇਸ ਥੋੜ੍ਹੇ ਜਿਹੇ ਰਸ ਵਾਸਤੇ ਬਹੁਤ ਚਿਰ ਨਰਕ ਭੋਗਣੇ ਪੈਂਦੇ ਹਨ। ਇਹ ਗੱਲਾਂ ਸਭ ਵੇਦ ਪੁਰਾਣ ਕਥਨ ਕਰਦੇ ਹਨ। ਰਾਜਾ ਇਹ ਬਚਨ ਸੁਣ ਕੇ ਗੁਰੂ ਜੀ ਦੇ ਚਰਨਾਂ ਤੇ ਪੈ ਗਿਆ ਅਤੇ ਬੇਨਤੀ ਕੀਤੀ ਕਿ ਮੇਰੀ ਪਿਛਲੀ ਭੁੱਲ ਬਖਸ਼ੋ, ਮੈਂ ਅੱਗੇ ਨੂੰ ਐਸਾ ਨੀਚ ਕਰਮ ਨਹੀਂ ਕਰਾਂਗਾ। ਗੁਰੂ ਜੀ ਨੇ ਕਿਹਾ, ਜੇ ਅੱਗੇ ਤੋਂ ਐਸੇ ਪਾਪ ਮਈ ਕਰਮ ਨਹੀਂ ਕਰੇਗਾ ਤਾਂ ਪਿਛਲੇ ਕੀਤੇ ਹੋਏ ਕਰਮ ਬਖਸ਼ੇ ਜਾਣਗੇ। ਹੁਣ ਤੂੰ ਇੱਕ ਧਰਮਸ਼ਾਲਾ ਬਣਵਾ ਕੇ ਉੱਥੇ ਸਤਸੰਗ ਕਰਿਆ ਕਰ ਤੇ ਸਤਨਾਮ ਦਾ ਸਿਮਰਨ ਕਰਿਆ ਕਰ। ਇਸ ਤਰ੍ਹਾਂ ਰਾਜੇ ਨੂੰ ਉਪਦੇਸ਼ ਦੇ ਕੇ ਗੁਰੂ ਜੀ ਨੇ ਉਸ ਨੂੰ ਸਿੱਖ ਬਣਾਇਆ ਅਤੇ ਇੱਥੋਂ ਚੱਲ ਕੇ ਗੁਰੂ ਜੀ ਅੱਗੇ ਇੱਕ ਨਗਰ ਵਿੱਚ ਪਹੁੰਚੇ, ਜਿੱਥੇ ਨਾ ਅੰਨ ਸੀ ਨਾ ਅੱਗ। ਲੋਕ ਮਾਸ ਨੂੰ ਦੋ ਪੱਥਰਾਂ ਵਿੱਚ ਰੱਖ ਕੇ ਸਵਾ ਪਹਿਰ ਸੂਰਜ ਦੇ ਮੰਤਰ ਪੜ੍ਹ ਕੇ ਭੁੰਨ ਕੇ ਖਾਂਦੇ ਸਨ। ਜਦ ਗੁਰੂ ਜੀ ਨਗਰ ਦੇ ਬਾਹਰ ਡੇਰਾ ਲਾ ਕੇ ਬੈਠ ਗਏ ਤਾਂ ਇੱਕ ਦੁੰਬੇ ਚਾਰਨ ਵਾਲਾ ਅਯਾਲੀ ਆਪ ਜੀ ਨੂੰ ਕਹਿਣ ਲੱਗਾ, ਸੰਤ ਜੀ, ਦੁੰਬਾ ਮਾਰ ਕੇ ਖਾ ਲਵੋ, ਤੁਹਾਡਾ ਥਕੇਵਾਂ ਦੂਰ ਹੋ ਜਾਵੇ। ਜੇ ਤੁਸੀਂ ਮੇਰੇ ਆਖੇ ਨਹੀਂ ਖਾਵੋਗੇ ਤਾਂ ਮੇਰਾ ਮਾਲਕ ਮੈਨੂੰ ਮਾਰੇਗਾ। ਸਾਡੇ ਦੇਸ਼ ਵਿੱਚ ਇਹ ਰੀਤੀ ਹੈ ਕਿ ਜਿਸ ਅਣਜਾਣ ਨੂੰ ਕੋਈ ਪਿੰਡ ਵਾਸੀ ਵੇਖੇ, ਉਹੀ ਉਸ ਨੂੰ ਭੋਜਨ ਦੇਵੇ, ਜੇ ਨਾ ਦੇਵੇ ਤਾਂ ਉਸ ਨੂੰ ਦੰਡ ਮਿਲਦਾ ਹੈ। ਤਦ ਗੁਰੂ ਜੀ ਨੇ ਕਿਹਾ, ਦੁੰਬਾ ਮਾਰ ਕੇ ਸਾਨੂੰ ਪਕਾ ਕੇ ਦਿਓ, ਅਸੀਂ ਖਾਵਾਂਗੇ। ਤਦ ਉਸਨੇ ਦੁੰਬਾ ਮਾਰ ਕੇ ਉਸ ਦਾ ਮਾਸ ਦੋ ਪੱਥਰਾਂ ਵਿੱਚ ਰੱਖ ਕੇ ਸੂਰਜ ਦੇ ਸੇਕ ਨਾਲ ਪਕਾਇਆ ਅਤੇ ਤਿਆਰ ਕਰਕੇ ਗੁਰੂ ਜੀ ਦੇ ਅੱਗੇ ਰੱਖ ਦਿੱਤਾ। ਗੁਰੂ ਜੀ ਨੇ ਕਿਹਾ, ਇਸ ਦੁੰਬੇ ਦੀ ਖੱਲ ਤੇ ਹੱਡੀਆਂ ਇਕੱਠੀਆਂ ਕਰਕੇ ਸਾਡੇ ਪਾਸ ਲਿਆਓ। ਅਯਾਲੀ ਨੇ ਹੱਡੀਆਂ ਇਕੱਠੀਆਂ ਕਰਕੇ ਖੱਲ ਵਿੱਚ ਪਾ ਕੇ ਗੁਰੂ ਜੀ ਪਾਸ ਰੱਖ ਦਿੱਤੀਆਂ। ਗੁਰੂ ਜੀ ਨੇ ਵੇਖ ਕੇ ਕਿਹਾ, ਉੱਠ ਦੁੰਬੇ ਘਾਹ ਚਰ। ਇਹ ਬਚਨ ਕਰਨ ਨਾਲ ਦੁੰਬਾ ਉੱਠ ਕੇ ਤਤਕਾਲ ਹੀ ਘਾਹ ਚਰਨ ਲੱਗ ਪਿਆ। ਇਹ ਵੇਖ ਕੇ ਅਯਾਲੀ ਬੜਾ ਹੈਰਾਨ ਹੋਇਆ ਤੇ ਆਪ ਜੀ ਨੂੰ ਕਲਾਵਾਨ ਜਾਣ ਕੇ ਚਰਨ ਬੰਦਨਾ ਕਰਨ ਲੱਗਾ। ਗੁਰੂ ਜੀ ਨੇ ਕਿਹਾ, ਨਗਰ ਵਿੱਚ ਜਿਹੜਾ ਵੱਡਾ ਸ਼ਾਹੂਕਾਰ ਹੈ, ਉਸ ਨੂੰ ਸੱਦ ਕੇ ਸਾਡੇ ਪਾਸ ਲੈ ਆਓ। ਅਯਾਲੀ ਨੇ ਸ਼ਾਹੂਕਾਰ ਨੂੰ ਜਾ ਕੇ ਦੱਸਿਆ ਕਿ ਨਗਰ ਦੇ ਬਾਹਰ ਇੱਕ ਬੜਾ ਕਲਾਵਾਨ ਸੰਤ ਆਇਆ ਹੈ, ਉਸਨੇ ਤੈਨੂੰ ਸੱਦਿਆ ਹੈ। ਸ਼ਾਹੂਕਾਰ ਤਿਆਰ ਹੋ ਕੇ ਅਯਾਲੀ ਨਾਲ ਗੁਰੂ ਜੀ ਪਾਸ ਪਹੁੰਚ ਗਿਆ ਅਤੇ ਨਮਸਕਾਰ ਕਰਕੇ ਪਾਸ ਬੈਠ ਗਿਆ। ਗੁਰੂ ਜੀ ਨੇ ਕਿਹਾ, ਹੇ ਸ਼ਾਹੂਕਾਰ, ਤੇਰੇ ਘਰ ਵਿੱਚ ਜੋ ਕੋਈ ਅੰਨ ਹੈ ਤਾਂ ਤੁਰੰਤ ਹੀ ਲੈ ਆਵੋ। ਉਸਨੇ ਕਿਹਾ, ਜੀ ਇੱਥੇ ਸਾਰੇ ਦੇਸ਼ ਵਿੱਚ ਅੰਨ ਨਹੀਂ ਹੁੰਦਾ, ਸਾਰੇ ਪੁਰਸ਼ ਮਾਸ ਹੀ ਖਾਂਦੇ ਹਨ। ਗੁਰੂ ਜੀ ਨੇ ਕਿਹਾ, ਜੇ ਤੂੰ ਸਿੱਖੀ ਧਾਰ ਕੇ ਸਤਨਾਮ ਦਾ ਸਿਮਰਨ ਕਰੇ ਤਾਂ ਤੁਹਾਨੂੰ ਅੰਨ ਤੇ ਅੱਗ ਦੋਵੇਂ ਦੇ ਦਿੰਦੇ ਹਾਂ। ਇਹ ਗੱਲ ਸੁਣ ਕੇ ਸ਼ਾਹੂਕਾਰ ਕਹਿਣ ਲੱਗਾ, ਮਹਾਰਾਜ, ਜੇ ਇਹ ਦੋਵੇਂ ਚੀਜ਼ਾਂ ਸਾਨੂੰ ਦੇ ਦਿਓ ਤਾਂ ਸਾਰੇ ਲੋਕ ਹੀ ਤੁਹਾਡੇ ਸਿੱਖ ਬਣ ਜਾਣਗੇ। ਗੁਰੂ ਜੀ ਨੇ ਕਿਹਾ, ਥੋੜ੍ਹਾ ਬਹੁਤਾ ਅੰਨ ਲੱਭ ਕੇ ਲੈ ਆਵੋ। ਤਦ ਸ਼ਾਹੂਕਾਰ ਸਾਰੇ ਨਗਰ ਵਿੱਚੋਂ ਇੱਕ ਸੇਰ ਕਣਕ ਲੱਭ ਕੇ ਲੈ ਗਿਆ। ਗੁਰੂ ਜੀ ਨੇ ਕਿਹਾ, ਇਸ ਨੂੰ ਧਰਤੀ ਵਿੱਚ ਬੀਜ ਦਿਓ, ਇਸ ਤੋਂ ਇਤਨਾ ਅੰਨ ਹੋਵੇਗਾ ਕਿ ਤੋਟ ਨਹੀਂ ਆਵੇਗੀ।
ਤਦ ਹੁਕਮ ਮੰਨ ਕੇ ਉਹਨਾਂ ਨੇ ਕਣਕ ਬੀਜ ਦਿੱਤੀ, ਜਿਹੜੀ ਕਿ ਹਰੀ ਭਰੀ ਉੱਗ ਕੇ ਥੋੜ੍ਹੇ ਦਿਨਾਂ ਵਿੱਚ ਹੀ ਪੱਕ ਗਈ। ਇਹ ਵੇਖ ਕੇ ਸਾਰੇ ਲੋਕ ਬੜੇ ਖੁਸ਼ ਹੋ ਗਏ ਅਤੇ ਸਾਰਿਆਂ ਨੇ ਗੁਰੂ ਜੀ ਦੇ ਚਰਨਾਂ ਦੀ ਪੌਲ ਲੈ ਕੇ ਸਿੱਖੀ ਧਾਰਨ ਕਰ ਲਈ। ਪਿੰਡ ਵਿੱਚ ਇੱਕ ਧਰਮਸ਼ਾਲਾ ਬਣਵਾ ਕੇ ਭਾਉ ਭਗਤੀ ਕਰਨ ਲੱਗ ਪਏ। ਗੁਰੂ ਜੀ ਨੇ ਕਿਹਾ, ਹੁਣ ਤੁਹਾਡੇ ਬਹੁਤ ਅੰਨ ਹੋਵੇਗਾ, ਤੋਟ ਕਦੇ ਨਹੀਂ ਆਵੇਗੀ। ਫਿਰ ਗੁਰੂ ਜੀ ਨੇ ਦੋ ਪੱਥਰਾਂ ਵਿੱਚੋਂ ਅੱਗ ਕੱਢ ਕੇ ਲੱਕੜਾਂ ਨਾਲ ਲਾ ਦਿੱਤੀ। ਇਸ ਤਰ੍ਹਾਂ ਅੰਨ ਤੇ ਅਗਨ ਦੋਵੇਂ ਚੀਜ਼ਾਂ ਪ੍ਰਦਾਨ ਕਰਕੇ ਗੁਰੂ ਜੀ ਕੁਝ ਨਾਮ ਦਾਨ, ਇਸ਼ਨਾਨ ਦਾ ਉਪਦੇਸ਼ ਦੇ ਕੇ ਅੱਗੇ ਨੂੰ ਚੱਲ ਪਏ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।